ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਸਥਾਨ ਤੇ ਤੁਹਾਨੂੰ ਅੱਜ ਅਸੀਂ ਦਰਸ਼ਨ ਕਰਾਉਣ ਲੈ ਕੇ ਆਏ ਹਾਂ, ਉਸ ਸਥਾਨ ਬਾਰੇ ਦੇਸ਼ਾਂ ਤੇ ਵਿਦੇਸ਼ਾਂ ਦੀਆਂ ਸੰਗਤਾਂ ਜਾਂ ਹੋਰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਬਹੁਤ ਘੱਟ ਜਾਣੂ ਹਨ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਦਰਖਤ ਦੇ ਦਰਸ਼ਨ ਕਰਾਵਾਂਗੇ। ਇਹ ਕੋਈ ਆਮ ਦਰਖਤ ਨਹੀਂ। ਕਲਗੀਧਰ ਪਾਤਸ਼ਾਹ, ਗ੍ਰੰਥ ਪੰਥ ਦੇ ਵਾਲੀ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਕਿ ਪੰਜਾਬ ਦੀ ਧਰਤੀ ਤੇ, ਮਹਾਰਾਸ਼ਟਰ ਦੀ ਧਰਤੀ ਤੇ, ਹੋਰ ਬੇਅੰਤ ਧਰਤੀ ਤੇ ਅਨੇਕਾਂ ਹੀ ਕੌਤਕ ਤੇ ਮਿਹਰਾਂ ਕੀਤੀਆਂ ਤੇ ਸੰਗਤਾਂ ਦਾ ਪਾਰ ਉਤਾਰਾ ਕੀਤਾ। ਤੇ ਆਜੋ ਤੁਹਾਨੂੰ ਅਸੀਂ ਉਸ ਦਰਖਤ ਦੇ, ਦੁਰਲੱਭ ਦਰਖਤ ਦੇ ਦਰਸ਼ਨ ਕਰਾਉਂਦੇ ਹਾਂ ਤੇ ਉਸ ਬਾਰੇ ਤੁਹਾਨੂੰ ਜਾਣਕਾਰੀ ਜਿਹੜੀ ਆ ਗੁਰੂ ਘਰ ਦੀ ਉਹ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਤਾਂ
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਦੇਖ ਸਕਦੇ ਆ, ਇਹ ਉਹੀ ਦਰਖਤ ਹੈ। ਆਮ ਕਰਕੇ ਜਿਹੜੇ ਨਿਹੰਗ ਸਿੰਘ ਨੇ, ਉਹ ਜਿਹੜੇ ਦਾਤਣ ਦਾ ਫਾੜ ਆ ਜਿਹੜੀ, ਉਹ ਦੋ ਫਾੜ ਕਰਕੇ ਸਿੱਟ ਦਿੰਦੇ ਨੇ, ਪਰ ਪੰਥ ਦੇ ਵਾਲੀ ਪਿਤਾ ਗੁਰੂ ਕਲਗੀਧਰ ਜੀ ਨੇ ਐਸਾ ਕੌਤਕ ਰਚਾਇਆ, ਅੰਮ੍ਰਿਤ ਵੇਲੇ ਦਾਤਣ ਕਰਕੇ ਉਹਦੇ ਚਾਰ ਫਾੜ ਕਰਤੇ, ਚਾਰ ਫਾੜ ਕਰਕੇ ਤੇ ਸਿੱਟੀ ਨਹੀਂ, ਇੱਥੇ ਦੱਬ ਦਿੱਤੀ। ਤੇ ਦੇਖੋ ਸੰਗਤ ਜੀ, ਐਸਾ ਗੁਰੂ ਘਰ ਦੀ ਮਹਿਮਾ ਜਾਂ ਗੁਰੂ ਘਰ ਦਾ ਕੌਤਕ, ਉਹ ਚਾਰ ਫਾੜ ਹੋ ਕੇ ਚਾਰ ਵੱਖਰੇ ਵੱਖਰੇ ਜਿਹੜੇ ਆ ਫਲਾਹੀ ਦੇ ਜਿਹੜੇ ਦਾਤਣ ਦੇ ਜਿਹੜੇ ਦਰਖਤ, ਉਹ ਇੱਥੇ ਆਪਣੇ ਆਪ ਹੀ ਜਿਹੜੀ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਬਣ ਗਏ। ਤੇ ਤੁਸੀਂ ਉਸ ਫਲਾਹੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਤੇ ਇਸ ਸਥਾਨ ਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਫਲਾਹੀ ਦੀ ਦਾਤਣ ਕਰਕੇ ਚਾਰ ਫਾੜ ਕਰਕੇ ਇੱਥੇ ਸਿੱਟੀ ਤੇ ਅੱਜ ਜਿਹੜੇ ਆ ਚਾਰ ਜਿਹੜੇ ਦਰਖਤ ਆ, ਉਹ ਉਸੇ ਦਾਤਣ ਦੇ ਜਿਹੜੇ ਨੇ ਅੱਜ ਵੀ ਮੌਜੂਦ ਨੇ। ਤੇ ਦੇਖੋ ਕਲਗੀਧਰ ਦੀ ਕਿਰਪਾ ਕਿ ਇਸ ਸਮੇਂ ਤੋਂ ਲੈ ਕੇ ਤੇ ਅੱਜ ਦੇ ਸਮੇਂ ਤੱਕ ਵੀ ਉਹਨਾਂ ਦੀਆਂ ਜਿਹੜੀ ਆਨ ਬਾਨ ਸ਼ਾਨ ਤੇ ਠਾਠਾਂ, ਜਿਹੜਾ ਇਤਿਹਾਸ ਉਹਨਾਂ ਨੇ ਸਿਰਜਿਆ, ਉਹ ਅੱਜ ਵੀ ਮੌਜੂਦ ਆ। ਸੋ ਤੁਸੀਂ ਉਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰੂ ਨਾਨਕ ਸਾਹਿਬ ਜੀ ਦੇ ਸਰੋਵਰ ਦੇ, ਜਿਹੜਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਇੱਥੇ ਜਿਹੜਾ ਪ੍ਰਤੱਖ ਹੀ ਵਰਤ ਰਿਹਾ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਨਾਲ ਹੀ ਗੁਰੂ ਨਾਨਕ ਸਾਹਿਬ ਜੀ। ਤੇ ਇਹ ਜਿਹੜੀ ਧਰਤੀ ਹੈ, ਇਹ ਮਾਲਵੇ ਦੀ ਧਰਤੀ ਆ ਤੇ ਗੁਰਦੁਆਰਾ ਲੱਖੀ ਜੰਗਲ ਦੇ ਸਾਹਮਣੇ ਹੀ ਪੜਾਅ ਜਿਹੜਾ ਫਲਾਹੀਸਰ, ਜਿਹੜਾ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀ ਤਾਬਿਆ ਦੀ ਇਹ ਜਿਹੜਾ।